ਜਿਹੜੇ ਲੋਕ ਸੈਕੂਲਰ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਭਾਈਚਾਰਾ ਕਾਇਮ ਕਰ ਸਕਦੇ, ਵੋਟ ਉਹਨਾਂ ਨੂੰ ਪਾਉਣੀ ਚਾਹੀਦੀ ਹੈ। ਜਿਹੜੇ ਵਰਗਾਂ ਦੀ ਰਾਜਨੀਤੀ, ਧਰਮਾਂ ਦੀ ਰਾਜਨੀਤੀ ਕਰਦੇ, ਉਹਨਾਂ ਤੋਂ ਬਾਹਰ ਆ ਜਾਣਾ ਚਾਹੀਦਾ। ਦੇਖੋ, ਇਹ ਦਲ ਬਦਲੂਆਂ ਦਾ ਸਿਸਟਮ ਹੈ, ਉਹਨਾਂ ਨੂੰ ਵੀ ਬਾਹਰੋਂ ਬੰਦੇ ਚਾਹੀਦੇ, ਇਹਨਾਂ ਨੂੰ ਵੀ ਬਾਹਰੋਂ ਚਾਹੀਦੇ। ਸੋ ਇਹ ਦਲ ਬਦਲੂਆਂ ਦੀ ਆਪਸੀ ਲੜਾਈ ਹੈ, ਇਹਦੇ ਸਾਨੂੰ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਗੀ। ਔਰ ਲੋਕ ਅੱਜ ਜਲੰਧਰ ਵਾਲੇ ਸਾਰੇ ਇਹਨਾਂ ਨੂੰ ਵੇਖਣ ਡੇ ਆ ਵੀ ਇਹ ਕੀ ਕਰਨ ਡੇ ਨੇ, ਕੀ ਤਮਾਸ਼ਾ ਇਹਨਾਂ ਨੇ ਲਾਇਆ, ਵੀ ਕਾਨੂੰਨ ਦੇ ਹੁੰਦਿਆਂ ਉਹ ਕਹਿ ਰਿਹਾ ਵੀ ਗੈਰ ਕਾਨੂੰਨੀ ਕੰਮ ਇੱਥੇ ਹੋਣ ਡੇ ਨੇ ਤੇ ਕਾਨੂੰਨ ਮੂਕ ਦਰਸ਼ਕ ਬਣਿਆ।
ਸ਼ੋਅ ਚੱਲ ਰਿਹਾ ਇੱਕ ਬੜਾ ਵੱਡਾ, C M Bhagwant Mann versus Sheetal Angural, ਕਦੀ ਉਹ ਬਿਆਨ ਆਉਂਦਾ, ਕਦੀ ਉਹ ਬਿਆਨ ਆਉਂਦਾ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤੇ ਵੈਸੇ ਹੁਣ ਜਲੰਧਰ ਵਾਲਿਆਂ ਨੂੰ ਵੇਖਣਾ ਚਾਹੀਦਾ ਵੀ ਇਹ ਜਿਹੜਾ ਧੰਦੇਬਾਜ਼ ਲੋਕ ਨੇ, ਇਹਨਾਂ ਨੂੰ ਚੱਲਦਾ ਕਰਨਾ ਚਾਹੀਦਾ। ਅੱਜ ਬਾਂਹ ਮਰੋੜ ਕੇ, ਦਬਾ ਕੇ ਲੋਕਾਂ ਦੀ ਜੁਆਇਨਿੰਗ ਕਰਾਈ ਜਾ ਰਹੀ ਹੈ, ਇਹ ਕੋਈ ਤਰੀਕਾ ਹੈ? ਇਹ ਤੇ ਲੋਕਤੰਤਰ ਨਹੀਂਗਾ।
ਉਹ ਕਹਿੰਦੇ ਨੀਤੀਆਂ ਵੇਖ ਕੇ ਆ ਰਹੇ ਲੋਕ।
ਪੁੱਛੋ ਉਹਨਾਂ ਨੂੰ, ਨੀਤੀਆਂ ਵੇਖ ਕੇ ਆ ਰਹੇ ਕਿ ਇਹਨਾਂ ਦੀ ਖੋਟੀ ਨੀਤ ਕਰਕੇ ਜਾ ਰਹੇ ਨੇ?
ਜਲੰਧਰ ਜਿਮਨੀ ਚੋਣ ਇਸ ਵੇਲੇ ਹਰ ਪਾਰਟੀ ਦੀ ਇੱਕ ਸਾਖ ਬਣ ਚੁੱਕੀ ਹੈ, ਤਾਂ ਪਾਰਟੀਆਂ ਜਿਹੜੀਆਂ ਨੇ ਇਸ ਵੇਲੇ ਜ਼ੋਰ ਲਗਾ ਰਹੀਆਂ ਨੇ, ਤਾਂ ਦਿੱਗਜ ਵੀ ਚੋਣ ਮੈਦਾਨ 'ਚ ਉਤਰ ਰਹੇ ਨੇ, ਤਾਂ ਹਰ ਪਾਰਟੀ ਵੱਲੋਂ ਸਟਾਰ ਉਮੀਦਵਾਰ ਆ ਰਹੇ ਨੇ। ਸਾਡੇ ਨਾਲ ਅੰਮ੍ਰਿਤਸਰ ਤੋਂ ਸਾਂਸਦ GurjeetSinghAujla ਮੌਜੂਦ ਨੇ, ਜਿਨ੍ਹਾਂ ਨੇ ਕਿ ਆਪਣੀ ਕੈਂਪੇਨ ਜਲੰਧਰ 'ਚ ਸ਼ੁਰੂ ਕੀਤੀ ਹੈ, ਤਾਂ ਮੈਂਬਰ ਪਾਰਲੀਮੈਂਟ ਬਣੇ ਨੇ, ਤੇ ਅੱਜ ਜਲੰਧਰ ਦੀ ਚੋਣਾਂ ਦੀ ਚਰਚਾ ਕਰਾਂਗੇ। ਤਾਂ ਅੱਜ bjp ਵੱਲੋਂ ਪਹਿਲਾ ਬਿਆਨ ਜਾਰੀ ਹੋਇਆ ਕਿ ਵੋਟ ਚਾਹੇ ਕਾਂਗਰਸ ਨੂੰ ਪਾਓ ਜਾਂ ਆਪ ਨੂੰ ਪਾਓ, ਜਾਣੀ ਤੇ ਇੱਕੋ ਜਗ੍ਹਾ ਤੇ ਹੈ, ਤੇ ਉਹਨਾਂ ਨੂੰ ਪਾਉਣ ਦਾ ਕੋਈ ਫਾਇਦਾ ਨਹੀਂ ਹੈ, ਇਸ ਕਰਕੇ ਵੋਟ bjp ਨੂੰ ਪਾਓ।
ਦੇਖੋ, ਅਸੀਂ ਤੇ ਇੱਕ ਗੱਲ ਕਵਾਂਗੇ ਵੀ ਜਿਹੜੇ ਬੰਦੇ ਪੰਜਾਬ ਨੂੰ ਅੱਗੇ ਲਿਜਾ ਸਕਦੇ ਨੇ, ਜਿਹੜੇ ਲੋਕ ਸੈਕੂਲਰ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਭਾਈਚਾਰਾ ਕਾਇਮ ਕਰ ਸਕਦੇ, ਵੋਟ ਉਹਨਾਂ ਨੂੰ ਪਾਉਣੀ ਚਾਹੀਦੀ ਹੈ। ਜਿਹੜੇ ਵਰਗਾਂ ਦੀ ਰਾਜਨੀਤੀ, ਧਰਮਾਂ ਦੀ ਰਾਜਨੀਤੀ ਕਰਦੇ, ਉਹਨਾਂ ਤੋਂ ਬਾਹਰ ਆ ਜਾਣਾ ਚਾਹੀਦਾ, ਕਿਉਂਕਿ ਦੇਸ਼, ਪੰਜਾਬ, ਅੰਮ੍ਰਿਤਸਰ ਤਾਂ ਹੀ ਅੱਗੇ, ਜਲੰਧਰ ਤਾਂ ਅੱਗੇ ਵੱਧ ਰਹੇ ਨੇ ਜਾਂ ਲੁਧਿਆਣਾ ਤਾਂ ਅੱਗੇ ਵੱਧ ਸਕਦੇ ਨੇ ਜੇ ਅਸੀਂ ਸੈਕੂਲਰ ਸੋਚ ਦੇ ਨਾਲ ਅੱਗੇ ਚੱਲਾਂਗੇ। ਸੋ ਇਹ ਵਰਗਾਂ ਦੀ ਰਾਜਨੀਤੀ ਕਰਨ ਵਾਲੀ ਪਾਰਟੀ ਕੁਛ ਵੀ ਕਹਿ ਸਕਦੀ ਆ, ਇਹਦੇ ਤੇ ਬਹੁਤਾ ਤਰਜੀਹ ਦੇਣ ਦੀ ਲੋੜ ਨਹੀਂ ਗੀ।
ਪਰ ਜਲੰਧਰ 'ਚ ਇੱਕ ਕੰਟਰੋਵਰਸੀ ਬੜੀ ਵੱਡੀ ਚੱਲ ਰਹੀ ਹੈ, ਇੱਕ ਪਾਸੇ ਸ਼ੀਤਲ ਅੰਗੁਰਾਲ ਨੇ, ਦੂਜੇ ਪਾਸੇ ਭਗਵੰਤ ਮਾਨ ਨੇ।
ਦੇਖੋ, ਇਹ ਦਲ ਬਦਲੂਆਂ ਦਾ ਸਿਸਟਮ ਹੈ, ਉਹਨਾਂ ਨੂੰ ਵੀ ਬਾਹਰੋਂ ਬੰਦੇ ਚਾਹੀਦੇ, ਇਹਨਾਂ ਨੂੰ ਵੀ ਬਾਹਰੋਂ ਚਾਹੀਦੇ। ਸੋ ਇਹ ਦਲ ਬਦਲੂਆਂ ਦੀ ਆਪਸੀ ਲੜਾਈ ਹੈ, ਇਹਦੇ ਸਾਨੂੰ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਬ ਜਲੰਧਰ ਵਾਲਿਆਂ ਨੂੰ ਜ਼ਿਆਦਾ ਪਤਾ ਹੈ ਕਿ ਜਿਸ ਤਰੀਕੇ ਨਾਲ ਇੱਥੇ ਧੰਦੇ ਚੱਲਦੇ ਨੇ, ਦੜੇ ਸੱਟੇ ਦੇ, ਔਰ ਉਹ ਜਿੱਦਾਂ ਉਹਨੇ ਦੱਸਿਆ ਹੀ ਹੈ ਸ਼ੀਤਲ ਅੰਗੁਰਾਲ ਨੇ, ਤੇ ਉਹ ਵੀ ਖਾਸ ਕਰ ਖੈਰ ਜੋ ਇੱਥੇ ਸੁਣਨ 'ਚ ਮਿਲਦਾ ਕਿ ਉਹ ਵੀ ਉਹਨਾਂ ਚੀਜ਼ਾਂ 'ਚ ਭਾਈਵਾਲ ਰਹੇ ਪੁਰਾਣੇ।
ਹੂੰ
ਸੋ ਲੜਾਈ ਤੇ ਉਹਨਾਂ ਦੇ ਧੰਦਿਆਂ ਦੀ ਹੈ ਦੋ ਨੰਬਰ ਦੇ। ਸੋ ਉਹ ਹੁਣ ਜੇ ਮੁੱਖ ਮੰਤਰੀ ਵਾਕਿਆ ਹੀ ਸਹੀ ਉਹਨਾਂ ਕੋਲ ਇੰਟੈਲੀਜੈਂਸ ਹੋਵੇ ਜਾਂ ਉਹਨਾਂ ਨੂੰ ਪਤਾ ਹੋਵੇ, ਸਾਨੂੰ ਤਾਂ ਪਤਾ ਹੈ, ਇਕੱਲੇ ਇਕੱਲੇ ਲੋਕਾਂ ਨੂੰ ਇੱਥੇ ਪਤਾ ਹੈ, ਉਹਨਾਂ ਨੂੰ ਇਮੀਡੀਏਟ ਕਾਰਵਾਈ ਕਰਨੀ ਚਾਹੀਦੀ ਹੈ। ਰਮਨ ਅਰੋੜੇ ਤੇ ਵੀ ਕਰਨ ਤੇ ਅੰਗੁਰਾਲ ਤੇ ਵੀ ਕਰਨ, ਦੋਵਾਂ ਤੇ ਹੀ ਕਰਨ, ਦੋਵਾਂ ਤੇ ਕਰਨੀ ਚਾਹੀਦੀ।
ਦੋਵਾਂ ਦੇ ਕਰਨੀ ਚਾਹੀਦੀ। ਪਰ ਅੰਗੁਰਾਲ ਕਹਿ ਰਹੇ ਮੇਰੇ ਕੋਲ ਜੋ ਚੀਜ਼ਾਂ ਨੇ ਉਹਦੇ ਨਾਲ ਭੁਚਾਲ ਆ ਜਾਏਗਾ, ਮੇਰੇ ਕੋਲ ਬਹੁਤ ਵੱਡੀ ਇਹਨਾਂ ਦੀ ਸੀਡੀ ਵੀ ਉਹਨਾਂ ਨੇ ਜਾਰੀ ਕੀਤੀ ਕੱਲ੍ਹ, ਇੱਕ ਬਹੁਤ ਵੱਡੀ ਡਿਸਪਲੇ ਦਿੱਤੀ ਗਈ ਚੌਂਕ 'ਚ ਬੈਠ ਕੇ, ਬਕਾਇਦਾ ਮੁੱਖ ਮੰਤਰੀ ਦੀ ਕੁਰਸੀ ਲਾਈ ਗਈ, ਉਹ ਕੁਰਸੀਆਂ ਜਿਹੜੀ ਕਿਸੇ ਵੇਲੇ ਮੁੱਖ ਮੰਤਰੀ ਲਾਉਂਦੇ ਸੀ ਅੱਜ ਉਹਨਾਂ ਦੇ ਖਿਲਾਫ ਲਾ ਦਿੱਤੀ ਗਈ।
ਦੇਖੋ, ਮੈਂ ਇਹ ਸਮਝੂੰਗਾ ਕਿ ਪਹਿਲੀ ਗੱਲ ਤੇ ਗੱਲ ਕਰਨੀ ਨਹੀਂ ਚਾਹੀਦੀ, ਤੇ ਜੇ ਗੱਲ ਕੀਤੀ ਉਹ 'ਤੇ ਕਾਇਮ ਰਹਿਣਾ ਚਾਹੀਦਾ।
ਹੂੰ
ਉਹਨੇ ਕੁਛ ਵੀ ਨਹੀਂ ਦਿਖਾਇਆ, ਰੌਲਾ ਪਾ ਕੇ ਉਤੋਂ ਚੱਲਦਾ ਬਣਿਆ। ਜੇ ਕੁਛ ਹੈ ਤੇ ਦਿਖਾਓ, ਹੈਗਾ ਤੇ ਹੈ, ਤੇ ਡਰਦੇ ਕਿਉਂ ਜੇ?
ਉਹ ਹੈ ਕੀ ਹੈ? ਚਲੋ ਤੁਸੀਂ ਦੱਸੋ, ਤੁਸੀਂ ਇੱਕ ਤੁਸੀਂ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਹੋ, ਬਹੁਤ ਚੋਣਾਂ ਲੜੀਆਂ, ਬਹੁਤ ਚੋਣਾਂ ਲੜਾਈਆਂ, ਆਖਿਰਕਾਰ ਉਹ ਸੀਡੀ 'ਚ ਕੀ ਰਾਜ ਹੈਗਾ ਜਿਹੜਾ ਦਫਨ ਹੈ?
ਮੈਨੂੰ ਦੇਖੋ ਮੈਂ ਦੇਖੋ, ਜੋ ਉਹਨਾਂ ਦੇ ਕਹਿਣ ਦੇ ਮੁਤਾਬਕ ਹੈ ਕਿ ਦੋ ਨੰਬਰ ਦੀ ਧੰਦਾ ਇੱਥੇ ਚੱਲਦਾ, ਉਹ ਤਾਂ ਚਲੋ ਚੱਲਦਾ, ਖੈਰ ਉਹਨਾਂ ਦੇ ਕਹਿਣ ਦੇ ਮੁਤਾਬਕ ਲੋਕ ਵੀ ਇਸ ਚੀਜ਼ ਨੂੰ ਤਰਜੀਹ ਕਰ ਦੱਸਦੇ ਨੇ, ਤਸਦੀਕ ਕਰਦੇ ਨੇ। ਉਹਦੀ ਜਿਹੜੀ ਕਮਾਈ ਹੈ ਉਹ ਉਹਨਾਂ ਦੇ ਪਹਿਲਾਂ ਇੱਕ ਦਿਨ ਬਿਕਰਮ ਮਜੀਠੀਆ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਉਹਦਾ ਜਿਹੜਾ ਤਲੁਕ ਹੈ ਉਹ ਸੀਐਮ ਹਾਊਸ ਦੇ ਨਾਲ ਤਲੁਕ ਕਰਦਾ ਹੈ, ਔਰ ਉਹਨੇ ਵੀ ਸ਼ਰੇਆਮ ਚੈਲੰਜ ਕੀਤਾ ਇਸ ਗੱਲ ਦਾ। ਪਰ ਉਹ ਬੈਕ ਕਿਉਂ ਹੋਇਆ? ਜਦੋਂ ਕੋਈ ਸੀ ਤੇ ਜੇ ਸੀਐਮ ਸਾਹਿਬ ਨੂੰ ਇਹ ਲੱਗਦਾ ਕਿ ਮੈਂ ਨਹੀਂ ਇੱਥੇ, ਇਹ ਬਿਲਕੁਲ ਉਹ ਗਲਤ ਹੈ, ਤੇ ਸੀਐਮ ਸਾਹਿਬ ਨੂੰ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਸ਼ੀਤਲ ਅੰਗੁਰਾਲ ਤੇ ਕਾਰਵਾਈ ਕਰਨ ਤੇ ਜਾਂ ਉਧਰ ਹੋਣ, ਇੱਕ ਬੰਨੇ ਤੇ ਗੱਲ ਦੱਸੋ ਨਾ।
ਇਹ ਹੋ ਕੀ ਗਿਆ? ਫਿਕਸ ਮੈਚ ਹੋ ਗਿਆ ਕਿ ਮਤਲਬ ਇੱਕ ਦਲਦਲ 'ਚ ਦਬਾ ਦਿੱਤਾ ਗਿਆ ਜਾਂ ਕਿਸੇ ਮੁੱਦੇ ਨੂੰ ਡੀਰੇਲ ਕਰ ਦਿੱਤਾ ਗਿਆ?
ਜਦੋਂ ਨਹੀਂ, ਗੱਲ ਮੁੱਦੇ ਨੂੰ ਡੀਰੇਲ ਕਰਨ ਦੀ ਨਹੀਂ ਕਿ ਗੱਲ ਇਹ ਹੈ ਵੀ ਜਦੋਂ ਮੱਤ ਮਰਦੀ ਹੈ ਨਾ, ਉਹ ਇਦਾਂ ਹੀ ਮਰਦੀ ਹੈ। ਸੋ ਲੋਕ ਮੁੱਦੇ ਜ਼ਿਆਦਾ ਅਹਿਮ ਹੋਣੇ ਚਾਹੀਦੇ ਸੀ ਅੱਜ, ਔਰ ਲੋਕ ਅੱਜ ਜਲੰਧਰ ਵਾਲੇ ਸਾਰੇ ਇਹਨਾਂ ਨੂੰ ਵੇਖਣ ਡੇ ਆ ਵੀ ਇਹ ਕੀ ਕਰਨ ਡੇ ਨੇ, ਕੀ ਤਮਾਸ਼ਾ ਇਹਨਾਂ ਨੇ ਲਾਇਆ। ਵੀ ਕਾਨੂੰਨ ਦੇ ਹੁੰਦਿਆਂ ਉਹ ਕਹਿ ਰਿਹਾ ਵੀ ਗੈਰ ਕਾਨੂੰਨੀ ਕੰਮ ਇੱਥੇ ਹੋਣ ਡੇ ਨੇ, ਤੇ ਕਾਨੂੰਨ ਮੂਕ ਦਰਸ਼ਕ ਬਣਿਆ, ਤੇ ਮੁੱਖ ਮੰਤਰੀ ਸਾਹਿਬ ਦਾ ਰੈਜ਼ੀਡੈਂਸ ਵੀ ਇੱਥੇ, ਉਹ ਵੀ ਮੂਕ ਦਰਸ਼ਕ ਬਣੇ ਨੇ, ਕੋਈ ਉੱਤੇ ਕਾਰਵਾਈ ਨਹੀਂ। ਔਰ ਸ਼ਰੇਆਮ ਚਿੱਟੇ ਦਿਨੇ ਚੀਜ਼ਾਂ ਦੇ ਇਲਜ਼ਾਮ ਇੱਕ ਦੂਜੇ ਤੇ ਲੱਗ ਰਹੇ ਨੇ, ਕੋਈ ਕਾਨੂੰਨ ਦਾ ਡਰ ਨਹੀਂ, ਕੋਈ ਕਾਨੂੰਨ ਕਾਰਵਾਈ ਨਹੀਂ ਕਰ ਰਿਹਾ। ਸੋ ਇੱਥੇ ਤਾਂ ਅੱਜ ਲੜਾਈ ਹੈ ਮੁੱਦਿਆਂ ਦੀ। ਕਾਰਪੋਰੇਸ਼ਨ ਪਿਛਲੇ ਦੋ ਸਾਲ ਤੋਂ ਜਲੰਧਰ ਹੈ ਨਹੀਂ, ਨਾ ਸਾਡੇ ਅੰਮ੍ਰਿਤਸਰ ਹੈ, ਨਾ ਲੁਧਿਆਣੇ ਹੈ, ਕਿਸੇ ਵੱਡੇ ਸ਼ਹਿਰ 'ਚ ਕਾਰਪੋਰੇਸ਼ਨ ਹੈ ਨਹੀਂ।
ਪਰ ਇੱਥੇ ਹੂੰ
ਉਹਦੇ ਕਰਕੇ ਲੋਕ ਗੰਦਾ ਪਾਣੀ ਪੀ ਰਹੇ ਨੇ, ਮਤਲਬ ਸੜਕਾਂ ਟੁੱਟੀਆਂ ਨੇ, ਸੀਵਰੇਜ ਬੰਦ ਨੇ, ਬੁਰੇ ਹਾਲਾਤ ਨੇ। ਲੜਾਈ ਤਾਂ ਉਸ ਮੁੱਦੇ ਤੇ ਹੋਣੀ ਚਾਹੀਦੀ ਸੀ। ਜਿਹੜੀ ਸਰਕਾਰ ਆਪਣੀ ਹਾਰ ਦੇ ਡਰਿਓਂ ਲੋਕਤੰਤਰ ਨੂੰ ਖਤਮ ਕਰੇ, ਲੋਕਤੰਤਰ ਦੇ ਦੁਆਰਾ ਚੁਣੇ ਜਾਣ ਵਾਲੀਆਂ ਜਿਹੜੀਆਂ ਇਲੈਕਸ਼ਨ ਨੇ, ਜਿਹੜੇ ਨੁਮਾਇੰਦੇ ਨੇ, ਚਾਹੇ ਸਰਪੰਚ ਹੋਣ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਕੌਂਸਲਰ, ਉਹਨਾਂ ਦੇ ਇਲੈਕਸ਼ਨਾਂ ਤੋਂ ਡਰਦੀ ਹੋਵੇ, ਉਹ ਮੁੱਦੇ ਤੇ ਦੂਜੀਆਂ ਪਾਰਟੀਆਂ ਨੂੰ ਵੀ ਦੱਸਣੇ ਚਾਹੀਦੇ ਆ। ਅੱਜ
ਪਰ ਅੱਜ ਸ਼ੋਅ ਚੱਲ ਰਿਹਾ ਇੱਕ ਬੜਾ ਵੱਡਾ, ਸੀਐਮ ਭਗਵੰਤ ਮਾਨ ਵਰਸਸ ਸ਼ੀਤਲ ਅੰਗੁਰਾਲ, ਕਦੀ ਉਹ ਬਿਆਨ ਆਉਂਦਾ, ਕਦੀ ਉਹ ਬਿਆਨ ਆਉਂਦਾ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤੇ ਵੈਸੇ ਹੁਣ ਜਲੰਧਰ ਵਾਲਿਆਂ ਨੂੰ ਵੇਖਣਾ ਚਾਹੀਦਾ ਵੀ ਇਹ ਜਿਹੜਾ ਧੰਦੇਬਾਜ਼ ਲੋਕ ਨੇ, ਇਹਨਾਂ ਨੂੰ ਚੱਲਦਾ ਕਰਨਾ ਚਾਹੀਦਾ। ਅੱਜ ਸ਼ਰੇਆਮ ਇਹ ਇਲਜ਼ਾਮ ਕੋਈ ਚੁੱਪ ਕਰਕੇ ਨਹੀਂ ਲਾ ਰਿਹਾ ਜਾਂ ਕਿਸੇ ਨੂੰ ਚਿੱਠੀ ਲਿਖੀ ਹੈ, ਸੋਸ਼ਲ ਮੀਡੀਆ ਤੇ ਸ਼ਰੇਆਮ ਇੱਕ ਦੂਜੇ ਦੇ ਵਿਰੁੱਧ ਗੱਲਾਂ ਹੋ ਰਹੀਆਂ ਨੇ, ਤੇ ਫਿਰ ਕਾਨੂੰਨ ਕਿੱਥੇ ਹੈ? ਕਾਨੂੰਨ ਆਪਣੀ ਕਾਰਵਾਈ ਕਿਉਂ ਨਹੀਂ ਕਰਦਾ? ਅੱਜ ਇਲੈਕਸ਼ਨ ਕਮਿਸ਼ਨ ਹੈ, ਉਹ ਕਾਰਵਾਈ ਕਰਦੇ ਦੋਵਾਂ ਤੇ, ਨਹੀਂ ਕੋਈ ਕਰਦਾ। ਤੇ ਅੱਜ ਜਿਹੜੀ ਕਾਰਵਾਈ ਹੈ ਦੋਵਾਂ ਤੇ ਕਰੋ, ਜੇ ਗਲਤ ਹੈ ਤਾਂ ਉੱਤੇ ਕਰੋ। ਮਸਲਾ ਇਹ ਆ ਪੰਜਾਬ ਜਲੰਧਰ ਵਾਲਿਆਂ ਨੂੰ,
ਪਰ ਸੱਚ ਬਾਹਰ ਆਉਣਾ ਚਾਹੀਦਾ, ਕੀ ਹੈ ਸੱਚ, ਹੈ ਕੀ?
ਸੱਚ ਤੁਹਾਡਾ ਦਸ ਤਰੀਕ ਨੂੰ ਬਾਹਰ ਆ ਜਾਣਾ ਜਦੋਂ ਕਾਂਗਰਸ ਪਾਰਟੀ ਜਿੱਤ ਕੇ ਨਿਕਲੂਗੀ।
ਪਰ ਉਹ ਕਹਿੰਦੇ ਕਾਂਗਰਸ ਤੇ ਸਟੈਂਡ ਹੀ ਕਿਤੇ ਨਹੀਂ ਕਰਦੀ, ਤੇ ਲੜਾਈ ਇਸ ਵੇਲੇ ਸਿਰਫ ਭਗਵੰਤ ਮਾਨ ਔਰ ਸ਼ੀਤਲ ਅੰਗੁਰਾਲ ਦੇ ਵਿੱਚ ਹੈ, ਤੇ ਕਾਂਗਰਸ ਦੇ
ਦੋਵੇਂ ਇੱਕ ਪੈਂਤੀ ਤੀਹ ਕੇ ਪੈਂਤੀ ਹਜ਼ਾਰ ਨਾਲ ਰਿਹਾ ਤੇ ਇੱਕ ਵੀਹ ਹਜ਼ਾਰ ਨਾਲ, ਜੇ ਮਸਾਂ ਹੀ ਮੇਰੇ ਖਿਆਲ ਚਾਰ ਤਰੀਕ ਦਾ ਮਹੀਨਾ ਵੀ ਨਹੀਂ ਹੋਇਆ।
ਹੂੰ
ਉਹੀ ਲੋਕ ਨੇ। ਇਹ ਇਹੀ ਗੱਲ ਹੈ, ਕਿਉਂਕਿ ਕਾਂਗਰਸ ਪਾਰਟੀ ਕੀ ਹੈ?
ਹੂੰ
ਕਾਂਗਰਸ ਪਾਰਟੀ ਨੂੰ ਵੋਟ ਪਈ ਹੈ ਇੱਥੋਂ, ਕਾਂਗਰਸ ਪਾਰਟੀ ਵੋਟ ਨਾਲ ਜਿੱਤੀ ਹੈ। ਇਹ ਕੋਈ ਕਾਂਗਰਸ ਪਾਰਟੀ ਆਪਣੇ ਆਪ ਦੇ ਇਲੈਕਸ਼ਨ ਕਮਿਸ਼ਨ ਨੇ ਸਰਟੀਫਿਕੇਟ ਨਹੀਂ ਦੇ ਦਿੱਤਾ। ਇਹ ਲੋਕ ਜਦੋਂ ਲੋਕਾਂ ਨੂੰ ਵੀ ਇਗਨੋਰ ਕਰਦੇ ਨੇ, ਸਮਝ ਲਓ ਵੀ ਇਹਨਾਂ ਤੇ ਕਿੰਨਾ ਵੱਡਾ ਹੰਕਾਰ ਹੋਊਗਾ।
ਹੂੰ
ਇਹ ਲੋਕ ਹੰਕਾਰ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸੋ ਇਸ ਕਰਕੇ ਪਬਲਿਕ ਨੂੰ ਵੀ ਇਸ ਚੀਜ਼ ਦਾ ਇਲਮ ਹੈ, ਵੋਟਾਂ ਤੇ ਲੋਕਾਂ ਪਾਉਣੀਆਂ ਨੇ, ਵੋਟਾਂ ਅੰਦਰ ਜਾ ਕੇ ਪੈਣੀਆਂ ਨੇ। ਉਹਨਾਂ ਨੇ ਮਨ ਬਣਾਏ ਨੇ, ਲੋਕਾਂ ਦੇ ਮਨ ਬਣੇ ਨੇ। ਸੋ ਇਹਨਾਂ ਦੋਵਾਂ ਤਰ੍ਹਾਂ ਦਾ ਜੋ ਹਾਲਾਤ ਨੇ, ਇਹ ਤੁਸੀਂ ਹੁਣ ਪਤਾ ਨਹੀਂਗਾ ਇਲੈਕਸ਼ਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਵੀ ਬਦਲਦੇ ਨੇ, ਮੁੱਖ ਮੰਤਰੀ ਸਾਹਿਬ ਵੀ ਰਹਿੰਦੇ ਕਿ ਨਹੀਂ,
ਮੁੱਖ ਮੰਤਰੀ ਸਾਹਿਬ ਨੇ ਤੇ ਕੋਠੀ ਲੈ ਲਈ ਇੱਥੇ ਪੱਕੀ ਹੋਈ।
ਕਿੰਨੀ ਕੁ ਥਾਈਂ ਲੈਣਗੇ ਇਲੈਕਸ਼ਨਾਂ ਤੇ ਬਾਈ ਇਲੈਕਸ਼ਨਾਂ ਫੇਰ ਚਾਰ ਨੇ, ਕਿੱਥੇ ਕਿੱਥੇ ਕੋਠੀਆਂ ਲੈਣਗੇ। ਮੁੱਖ ਮੰਤਰੀ ਦੇ ਹੁੰਦੇ ਕਿ ਮੁੱਖ ਮੰਤਰੀ ਦੇ ਕੀਤੇ ਕੰਮ ਜਾਂਦੇ ਸੀ ਲੋਕਾਂ 'ਚ, ਤੇ ਮੁੱਖ ਮੰਤਰੀ ਸਾਹਿਬ ਇੱਕ ਦੋ ਵਾਰੀ ਗੇੜਾ ਮਾਰਦੇ ਹੁੰਦੇ ਸੀ ਇਲੈਕਸ਼ਨਾਂ 'ਚ। ਹੁਣ ਮੁੱਖ ਮੰਤਰੀ ਸਾਹਿਬ ਤੇ ਹਰ ਮਹੱਲੇ 'ਚ ਹਰ ਗਲੀ 'ਚ ਚਲੇ ਗਏ ਨੇ।
ਵਾਰਡ ਵਾਰਡ 'ਚ ਉਹ ਕਹਿੰਦੇ ਠੀਕ ਆ ਆਮ ਆਦਮੀ ਆ ਤੇ ਆਮ ਆਦਮੀ ਵਾਲੀ ਗੱਲ ਕਰਨੀ ਹੈ।
ਮੈਂ ਗੱਲ ਇਹੀ ਕਹਿ ਰਿਹਾ ਨਾ ਕਿ ਮੁੱਖ ਮੰਤਰੀ ਨੇ ਜਿਹੜੇ ਜਿਹੜੇ ਵਾਰਡ-ਵਾਈਜ਼ ਗਲੀ ਗਲੀ ਜਾ ਰਹੇ ਨੇ, ਜਿੱਥੇ ਪਿੱਛੋਂ ਆਏ ਉਹਨਾਂ ਦੇ ਵਾਅਦੇ ਪੂਰੇ ਕਰਤੇ।
ਹੂੰ
ਗੱਲ ਤੇ ਇਹ ਹੈ, ਇਹਨਾਂ ਲੋਕਾਂ ਨੂੰ ਇੱਕ ਭੁਲੇਖਾ ਪਾਉਣਾ ਹੈ ਕਿ ਅਸੀਂ ਆ ਗਏ ਹਾਂ ਜੀ, ਅਸੀਂ ਸ਼ਾਇਦ ਹੋ ਜਾਣਾ, ਹੋਣਾ ਕੁਝ ਨਹੀਂਗਾ।
ਹੂੰ
ਹੁਣ ਅਗਲੀਆਂ ਚਾਰ ਇਲੈਕਸ਼ਨਾਂ ਨੇ ਮੁੜ ਕੇ ਕਹਿਣਗੇ ਮੈਂ ਤੁਹਾਡਾ ਹਾਂ, ਫਿਰ ਅਗਲੇ ਜਣੇ ਕਹਿਣਗੇ ਮੈਂ ਤੁਹਾਡਾ ਹਾਂ। ਮੁੱਖ ਮੰਤਰੀ ਸਾਹਿਬ ਦੇ ਤੇ ਕੀਤੇ ਕੰਮ ਇਕੱਲੇ ਇਕੱਲੇ ਬੰਦੇ ਤੱਕ ਪਹੁੰਚਣੇ ਚਾਹੀਦੇ ਆ। ਜਿੰਨੇ ਲੋਕ ਨੇ ਤਿੰਨ ਤਿੰਨ
ਪਰ ਉਹ ਜ਼ਿੰਮੇਵਾਰੀ ਮੁੱਖ ਮੰਤਰੀ ਥੋੜ੍ਹੀ ਹੈ, ਉਹ ਤਾਂ ਐਮ ਐਲ ਏ ਦੀ ਹੈ।
ਕੰਮ ਕਿੰਨੇ ਕਰਨੇ ਨੇ, ਪਾਲਿਸੀਆਂ ਕਿੰਨੇ ਬਣਾਉਣੀਆਂ ਨੇ। ਅੱਜ ਐਨ ਓ ਸੀ ਤੋਂ ਬਗੈਰ ਸਾਰਾ ਪੰਜਾਬ ਤੜਫ ਰਿਹਾ ਹੈ। ਅੱਜ ਐਨ ਓ ਸੀ ਖਾਸ ਕਰ ਸ਼ਹਿਰਾਂ ਦੇ ਵਿੱਚ ਮੁੱਦਾ ਹੈ ਸਭ ਤੋਂ ਵੱਡਾ। ਕਣਕ ਜਿਹੜੀ ਹੈ ਗਰੀਬ ਪਰਿਵਾਰਾਂ ਦੀ ਕੱਟੀ ਗਈ ਹੈ, ਪੰਜ ਪੰਜ ਕਿਲੋ ਉਹਨਾਂ ਨੂੰ ਮਿਲ ਰਹੀ ਹੈ। ਹਜ਼ਾਰ ਰੁਪਈਆ ਪੈਨਸ਼ਨ ਲੋਕ ਉਡੀਕਣ ਡਏ ਨੇ। ਬਿਜਲੀ ਦੇ ਬਿੱਲ ਸਾਰੇ ਵੱਧ ਗਏ ਨੇ। ਅੱਜ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ ਸਾਰੇ ਪੰਜਾਬ 'ਚ ਪਤਾ ਕਰ ਲਓ। ਨਸ਼ਾ ਜਿਹੜਾ ਅੱਗੇ ਕਿਤੇ ਦਸ ਘਰ ਛੱਡ ਕੇ ਕਿਤੇ ਮਿਲਦਾ ਸੀ, ਅੱਜ ਦੂਜੇ ਘਰ 'ਚ ਮਿਲ ਰਿਹਾ। ਅੱਜ ਹਰ ਜਗ੍ਹਾ 'ਤੇ ਬ- ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ। ਆ ਮੈਂ ਹੁਣ ਇੱਕ ਐਜੀਟੇਸ਼ਨ ਹੋ ਰਿਹਾ ਸੀ, ਚੌਦਾਂ ਦਿਨਾਂ 'ਚ ਚੌਦਾਂ ਮੌਤਾਂ ਇੱਥੇ ਹੋਈਆਂ ਨੇ।
ਜੀ ਬਿਲਕੁਲ ਨਹੀਂ,
ਹੈਂ, ਇਹ ਤੋਂ ਵੱਡੀ ਨਮੋਸ਼ੀ ਹੋਰ ਕੀ ਹੋਣੀ ਚਾਹੀਦੀ ਹੈ?
ਤੇ ਇਹਦਾ ਹੱਲ ਕੀ ਹੈ ਫਿਰ?
ਆਪਣੇ ਕੰਮ ਦੇਖੋ, ਤੁਸੀਂ ਕੰਮ ਪੁੱਛਦੇ, ਇਹੋ ਕੰਮ ਹੁੰਦੇ ਆ ਕਿ ਲਾਅ ਐਂਡ ਆਰਡਰ ਵਧੀਆ ਹੋਵੇ, ਕੋਈ ਬੰਦਾ ਗੱਲ ਕਰਦਾ ਉਹਦੀ ਗੱਲ ਸੁਣੀ ਜਾਵੇ। ਅੱਜ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੋਦੀ ਸਾਹਿਬ ਸਿਸਟਮ ਚਲਾਉਂਦੇ ਸੀ, ਹੁਣ ਇੱਥੇ ਚਲਾਇਆ ਜਾ ਰਿਹਾ। ਅੱਜ ਬਾਂਹ ਮਰੋੜ ਕੇ ਦਬਾ ਕੇ ਲੋਕਾਂ ਦੀ ਜੁਆਇਨਿੰਗ ਕਰਾਈ ਜਾ ਰਹੀ ਹੈ। ਇਹ ਕੋਈ ਤਰੀਕਾ ਹੈ? ਇਹ ਤੇ ਲੋਕਤੰਤਰ ਨਹੀਂਗਾ।
ਉਹ ਕਹਿੰਦੇ ਨੀਤੀਆਂ ਵੇਖ ਕੇ ਆ ਰਹੇ ਲੋਕ,
ਪੁੱਛੋ ਉਹਨਾਂ ਨੂੰ, ਨੀਤੀਆਂ ਵੇਖ ਕੇ ਆ ਰਹੇ ਕਿ ਇਹਨਾਂ ਦੀ ਖੋਟੀ ਨੀਤ ਕਰਕੇ ਜਾ ਰਹੇ ਨੇ? ਇਹ ਦਬਾ ਰਹੇ ਨੇ ਉਹਨਾਂ ਨੂੰ, ਕਿਸੇ ਦੇ ਕਾਰੋਬਾਰ ਦੇ ਉੱਤੇ ਨੁਕਸਾਨ ਕਰ ਰਹੇ, ਕਿਸੇ ਤੇ ਐਫ ਆਈ ਆਰ ਕਰਤੀ, ਕਿਸੇ ਨੂੰ ਡਰ ਪਾਤਾ। ਕੋਈ ਨਾ ਕੋਈ ਮਜਬੂਰੀ ਹੁੰਦੀ ਕਿਸੇ ਪਰਿਵਾਰਾਂ ਦੀ।
ਪਰ ਇਹ ਨਾ ਕਿ ਇਹਨਾਂ ਜੇ ਉਹ ਜੋ ਵੀ ਹੋ ਰਿਹਾ ਤੇ ਕਾਂਗਰਸ ਇਹਦੇ ਵਿੱਚ ਸਟੈਂਡ ਕਰੇਗੀ।
ਕਾਂਗਰਸ ਫਿਰ ਵੀ ਸਟੈਂਡ ਕਰੂ, ਕਿਉਂਕਿ ਲੋਕਾਂ ਜਿਹੜੇ ਲੋਕ ਜਾ ਰਹੇ ਨੇ ਉਹ ਲੋਕ ਨਹੀਂ ਉਹਨਾਂ ਨਾਲ ਜਾ ਰਹੇ।
ਝੰਡੇ ਤੇ ਇੱਥੇ ਬੀਜੇਪੀ ਦੇ ਲੱਗੇ ਸਾਰੇ ਪਾਸੇ।
ਮੈਂ ਨਾ ਜਿਹਦੇ ਮਰਜ਼ੀ ਲੱਗ ਜਾਣ। ਤੁਸੀਂ ਅੰਮ੍ਰਿਤਸਰੋਂ ਆਏ ਸੋ, ਜਦੋਂ ਜੇਤਲੀ ਸਾਹਿਬ ਵਾਲੀ ਇਲੈਕਸ਼ਨ ਹੋਈ, ਝੰਡੇ ਕਿਹਦੇ ਸੀ?
ਤੇ ਜਿੱਤੇ ਕੌਣ ਸੀ? ਇੱਥੇ ਵੀ ਉਹੀ ਕੁਝ ਹੋਣਾ। ਅੱਜ ਕੱਲ੍ਹ ਲੋਕ ਸਿਆਣੇ ਹੋ ਗਏ, ਲੋਕ ਇੰਨਾ ਨੂੰ ਨਹੀਂ ਰਹੇ। ਉਹਨਾਂ ਨੂੰ ਪਤਾ ਆ ਇਹ ਚਾਰ ਦਿਨ ਦੇ ਜਿਹੜੇ ਸੁਪਨੇ ਸੁਦਾਗਰ ਵੇਚਣ ਆਏ ਨੇ, ਇਹ ਇਹਨਾਂ ਦੇ ਸੁਪਨਿਆਂ 'ਚ ਹੀ ਇਹਨਾਂ ਨੂੰ ਰਹਿਣ ਤੋਂ ਬਾਹਰ ਨਹੀਂ ਆਉਣ ਦੇਣ ਦੀ ਲੋੜ।
ਹੁਣ ਤੁਸੀਂ ਜਲੰਧਰ ਪੱਕਾ ਮੋਰਚਾ ਡਾਲਿਆ ਜੀ?
ਬਿਲਕੁਲ, ਅਸੀਂ ਲਗਾਤਾਰ ਅੱਠ ਤਰੀਕ ਤੱਕ ਪ੍ਰਚਾਰ ਕਰਾਂਗੇ ਜਲੰਧਰ 'ਚ।
ਹੂੰ ਤੇ ਪਾਰਟੀ ਵਾਸਤੇ ਕੰਮ ਕਰੋਗੇ?
ਪਾਰਟੀ ਵਾਸਤੇ, ਆਪਣੇ ਕੈਂਡੀਡੇਟ ਵਾਸਤੇ, ਇਹਨਾਂ ਨੂੰ ਜਿਤਾਵਾਂਗੇ ਅਸੀਂ।
ਜਿਤਾਵਾਂਗੇ।
ਬਿਲਕੁਲ।
ਤੇ ਇਹ ਜਿਹੜਾ ਵੱਡਾ ਇਸ ਵੇਲੇ ਮਾਸਟਰ ਸ਼ੋਅ ਚੱਲ ਰਿਹਾ, ਉਹਦੇ ਵਿੱਚ ਸਰਵਾਈਵਲ ਹੋ ਜਾਏਗਾ?
ਉਹ ਤੇ ਉਹ ਆਪਣਾ ਵੇਖਣ, ਉਹਨਾਂ ਦੂਜੇ ਤੀਜੇ ਨੰਬਰ ਤੇ ਆਉਣਾ, ਉਹ ਆਪਣਾ ਸਰਵਾਈਵਲ ਲੜਾਈ ਲੜ ਰਹੇ ਨੇ, ਸਾਡੇ ਨਾਲ ਉਹਨਾਂ ਦੀ ਲੜਾਈ ਨਹੀਂ ਹੈਗੀ।
ਹੂੰ ਹੋਰ ਸੀਨੀਅਰ ਲੀਡਰਸ਼ਿਪ ਆਏਗੀ ਜੀ ਇਹਦੇ?
ਸਾਰੀ ਆਈ ਬੈਠੀ, ਅਸੀਂ ਲੇਟ ਹੈ ਸਗੋਂ, ਕਿਉਂਕਿ ਪਾਰਲੀਮੈਂਟ ਚੱਲਦਾ ਸੀ, ਅਸੀਂ ਲੇਟ ਪਹੁੰਚੇ ਹਾਂ।
ਜੀ, ਥੱਲੇ ਹੁਣ ਲਗਾਤਾਰ ਕੈਂਪੇਨ ਰਹੇਗੀ?
ਲਗਾਤਾਰ ਚੱਲ ਰਹੀ ਹੈ। ਮੈਂ ਉਸ ਕੰਪੇਨ ਦਾ ਕੰਪੇਨ ਦਾ ਹਿੱਸਾ ਬਣੂੰਗਾ। ਕੰਪੇਨ ਸਾਡੇ ਲੀਡਰ ਚੰਨੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਂਭੀ ਹੈ, ਬਾਜਵਾ ਸਾਹਿਬ ਨੇ, ਵੜਿੰਗ ਸਾਹਿਬ ਪਰਸੋਂ ਦੇ ਪਹੁੰਚੇ ਨੇ ਪਾਰਲੀਮੈਂਟ ਖਤਮ ਕਰਕੇ, ਅਸੀਂ ਵੀ ਅੱਜ ਪਹੁੰਚ ਗਏ ਹਾਂ।
ਜੀ।
ਸੋ ਬਹੁਤ ਵਧੀਆ ਤਰੀਕੇ ਨਾਲ ਕੰਪੇਨ ਸਾਡੀ ਪਾਰਟੀ ਚਲਾ ਰਹੀ ਹੈ ਔਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ।
ਤਾਂ ਬਿਲਕੁਲ ਹੁਣ ਜਲੰਧਰ ਦੀ ਸੀਟ ਦੇ ਉੱਤੇ ਡੇਰੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਤਾਂ ਕੁੱਲ ਮਿਲਾ ਕੇ ਕਾਂਗਰਸ ਦੇ ਵੱਡੇ ਉਮੀਦਵਾਰ ਵੀ ਉਤਰ ਆਏ ਨੇ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਵੇਲੇ ਜਲੰਧਰ ਚ ਰਹਾਂਗੇ। ਤੇ ਦੂਸਰਾ ਜਿਹੜਾ ਸ਼ੋਅ ਚੱਲ ਰਿਹਾ ਇਸ ਵੇਲੇ ਸੀਐਮ ਵਰਸਸ ਸ਼ੀਤਲ ਅੰਗੁਰਾਲ, ਉਸ ਦੇ ਮਾਮਲੇ ਦੇ ਵਿੱਚ ਸਾਂਸਦ ਗੁਰਜੀਤ ਔਜਲਾ ਨੇ ਮੰਗ ਕੀਤੀ ਹੈ ਕਿ ਇਸ ਦੇ ਵਿੱਚ ਇੱਕ ਜਾਂਚ 'ਚ ਤੱਥ ਸਾਹਮਣੇ ਆਉਣੇ ਚਾਹੀਦੇ ਕਿ ਆਖਿਰਕਾਰ ਸੱਚ ਕੀ ਹੈ, ਔਰ ਇਸ ਮਾਮਲੇ ਦੇ ਵਿੱਚ ਕਾਰਵਾਈ ਚਾਹੇ ਮੁੱਖ ਮੰਤਰੀ ਸਾਹਿਬ ਨੂੰ ਕਰਨੀ ਪਵੇ ਉਹਨਾਂ ਨੂੰ ਕਰਨੀ ਚਾਹੀਦੀ ਹੈ, ਜਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਇਸ ਮਾਮਲੇ ਦੇ ਵਿੱਚ ਸੂਮੋਟੋ ਲੈ ਕੇ ਕਾਰਵਾਈ ਕਰੇ। ਪਰ ਜਿਸ ਤਰੀਕੇ ਦੇ ਨਾਲ ਇਹ ਸਾਰਾ ਪ੍ਰਕਰਨ ਚੱਲਿਆ, ਇੱਥੋਂ ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਕਿਤੇ ਨੇ ਦਾਲ ਚ ਕਾਲਾ ਹੈ ਔਰ ਜੋ ਦੋ ਨੰਬਰ ਦਾ ਕੰਮ ਚੱਲ ਰਿਹਾ ਹੈ ਉਸ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਤਾਂ ਵੱਡੀ ਮੰਗ ਜਿਹੜੀ ਹੈ ਕਾਂਗਰਸ ਲੈ ਕੇ ਸਾਹਮਣੇ ਆਈ ਹੈ। ਤਾਂ ਦੂਸਰਾ ਉਹਨਾਂ ਵੱਲੋਂ ਜਿੱਤ ਦਾ ਦਾਅਵਾ ਵੀ ਕੀਤਾ ਗਿਆ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਲੜਾਈ ਦੋ ਤਿੰਨ ਨੰਬਰ ਦੀ ਲੜ ਰਹੇ ਨੇ ਤੇ ਜਿੱਤ ਕਾਂਗਰਸ ਹਾਸਲ ਕਰੇਗੀ। ਲੇਕਿਨ ਇੰਤਜ਼ਾਰ ਰਹੇਗਾ ਕਿ ਉਸ ਦਿਨ ਦਾ ਕਿ ਚੋਣਾਂ 'ਚ ਰਿਜ਼ਲਟ ਕੀ ਰਿਜ਼ਲਟ ਨਿਕਲਦੇ ਨੇ ਔਰ ਸਾਫ਼ ਤੌਰ ਤੇ ਜਿਹੜੇ ਲੋਕ ਨੇ ਉਹ ਕਿੱਧਰ ਮੂਵ ਹੁੰਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.